ਮੁੱਝਾਂ ਲਵਾਈਆਂ।
ਹਾਂ।
ਨਹੀਂ ਹਰਕਤਾਂ ਕਰਨ ਲੱਗ ਤਾਂ ਜਮੇ ਨਹੀਂ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲਾ ਬਹੁਤ ਠੰਡਾ।
ਮੂੰਹ ਸਿਰ ਦਾ ਬਹੁਤ ਸੋਹਣਾ।
ਠੀਕ ਆ, ਠੀਕ ਆ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਜੜਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦਾ ਝੋਟਾ ਜੀ ਕੱਟਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਤੁਹਾਨੂੰ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਮਨਪ੍ਰੀਤ ਜੀ, ਪਿੰਡ ਸਹਿੜਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਝੋਟੀ ਜਾਣਕਾਰੀ ਦਿਓ, ਕਿੰਨੇ ਟਾਈਮ ਦਾ ਵੀਰੇ?
ਇਹ ਆਪਣਾ 18 ਮਹੀਨੇ ਦਾ ਕੱਟਾ ਜੀ।
ਹਾਂਜੀ।
ਮੂੰਹੋਂ ਅਜੇ ਖੀਰਾ ਹੀ ਆ।
ਮੂਹਰੋਂ ਖੀਰਾ।
ਹਾਂਜੀ।
ਠੀਕ ਆ।
ਕ੍ਰੋਸਿੰਗ ਚਾਲੂ ਆ।
ਠੀਕ ਆ। ਕਿੰਨੀ ਕੁ ਕਰਤੀ ਵੀਰੇ ਕ੍ਰੋਸਿੰਗ ਮੱਝ?
ਕ੍ਰੋਸਿੰਗ ਇਹ ਤੋਂ 5-7 ਮੱਝਾਂ ਲਵਾਤੀਆਂ।
ਠੀਕ ਆ। ਰਿਜ਼ਲਟ ਨਹੀਂ ਆਇਆ ਹਲੇ?
ਰਿਜ਼ਲਟ ਨਹੀਂ ਆਇਆ ਹਜੇ।
ਠੀਕ ਆ। ਲਓ ਭਰਾ, ਬਲੱਡ ਲਾਈਨ ਦਾ ਪਤਾ ਵੀ ਕਿਹੜੇ ਦਾ?
ਹਾਂਜੀ। ਬਲੱਡ ਲਾਈਨ ਦਾ ਨਹੀਂ ਪਤਾ, ਆਪਾਂ ਹਰਿਆਣੇ ਚੋਂ ਮੈਂਹ ਲਿਆਏ ਸੀ, 16 17 ਕਿਲੋ ਵਾਲੀ ਮੈਂਹ ਦਾ ਕੱਟਾ ਹੈਗਾ ਤੇ ਉਹਦੇ ਮਗਰ ਹੀ ਆਇਆ ਸੀ।
ਹਾਂ, ਠੀਕ ਆ। ਠੀਕ ਆ, ਉਹਦੇ ਮਗਰ ਆਇਆ।
ਹਾਂਜੀ, ਆਪਾਂ ਝੂਠ ਬੋਲ ਕੇ ਨਹੀਂ ਦੇਣਾ, ਜੋ ਵਾਲੇ ਸਾਹਮਣੇ ਚੀਜ਼ ਸਾਹਮਣੇ ਖੜੀ ਆ।
ਠੀਕ ਆ, ਸਹੀ ਗੱਲ ਹੈ, ਸਹੀ ਗੱਲ ਹੈ।
ਤੋਰਾ ਦਿਖਾ ਦੇ।
ਹਾਂਜੀ, ਤੋਰੋ ਤੋਰੋ। ਲਓ ਜੀ, ਚੈੱਕ ਕਰਦੇ ਹੋ। ਠੰਡਾ ਬਹੁਤ ਆ ਬਾਈ,
ਠੰਡਾ ਦਾ ਕੋਈ ਜਵਾਕ ਖੋਲਦੀ ਜਾਵੇ, ਕੋਈ ਬੁੜੀਆਂ ਖੋਲੀ ਜਾਣ, ਕੋਈ ਨਹੀਂ ਗੱਲ।
ਬਲੱਡ ਲਾਈਨ ਬਹੁਤ ਠੰਡੀ ਹੈ।
ਹਾਂ,
ਠੀਕ ਆ। ਲਓ ਜੀ, ਚੈੱਕ ਕਰ।
ਐ ਜਿਵੇਂ ਹੁਣ ਮੱਝਾਂ ਮੁੱਝਾਂ ਲਵਾਈਆਂ।
ਹਾਂ,
ਨਹੀਂ ਹਰਕਤਾਂ ਕਰਨ ਲੱਗ ਤਾਂ ਜਮੇ ਨਹੀਂ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲਾ ਬਹੁਤ ਠੰਡਾ।
ਮੂੰਹ ਸਿਰ ਦਾ ਬਹੁਤ ਸੋਹਣਾ।
ਠੀਕ ਆ, ਠੀਕ ਆ। ਲਓ ਜੀ, ਫੇਰ ਚੈੱਕ ਠੀਕ ਹੀ ਆ, ਪੱਟ ਕੇ ਦਿਖਾ ਦਿਓ।
ਹਜੇ ਮੂੰਹੋਂ ਖੀਰਾ ਹੀ ਆ, ਦੰਦ ਵੱਟ ਕੇ ਹਿਸਾਬ ਨਾਲ।
ਲਓ ਜੀ,
ਆਏ ਅੜੇ ਨਾ
ਲਓ ਜੀ, ਚੈੱਕ ਕਰ ਸਕਦੇ ਹੋ।
ਖੀਰਾ ਹੀ ਆ ਜੇ ਮੂੰਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂ, ਬੰਨ ਦੋ ਵੀਰੇ, ਬੰਨ ਦੋ।
ਠੀਕ ਹੈ ਜੀ।
ਤੋਰ ਦੋ ਮਾੜਾ ਹੋਰ, ਤੋਰ ਦੋ, ਤੋਰ ਦੋ, ਤੋਰ ਦੋ ਹੋਰ।
ਆਇਆ
ਲਓ ਜੀ,
ਡਰਦਾ ਹਲਾ।
ਚੱਲ ਕੋਈ ਨਾ।
ਹੜਾ
ਲਓ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਤੇ ਰੇਟ ਭਰਾ ਇਹਦਾ?
ਰੇਟ ਫੋਨ ਤੇ ਕਰਾਂਗੇ ਵੀਰੇ।
ਰੇਟ ਫੋਨ ਤੇ ਜਾਇਜ਼ ਹੋਊਗਾ?
ਹਾਂ ਹਾਂ ਹਾਂ, ਘਰੇ ਰੱਖਣ ਵਾਲਾ ਵਧੀਆ ਮਾਨਤਾਨ ਕਰ ਦਾਂਗੇ।
ਰੇਟ ਜਾਇਜ਼ ਫੁੱਲ ਮੰਨਦਾ ਤਾਂ ਸਿੰਗੀ ਸਿੰਗੀ ਸੁੰਗੀ ਬਹੁਤ ਸੋਹਣੀ ਭਰਾ, ਪਿੱਠ ਪੁੜਾ ਵੀ ਦੇਖ ਸਕਦੇ ਤੁਸੀਂ, ਪੂਸ ਪਾਸ, ਠੀਕ ਹੈ ਨਾ, ਬਾਕੀ ਤੁਹਾਡੇ ਸਾਹਮਣੇ ਆ।
ਹਾਂ, ਵਧੀਆ ਕਰ ਦਾਂਗੇ।
ਲਓ
ਸਾਰਾ ਕਾਲਾ ਵਧੀਆ ਮੂੰਹ ਚਿਹਰਾ।
ਜੈਡ ਬਲੈਕ ਆ ਸਾਰਾ।
ਹਾਂਜੀ।
ਤੇ ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਆਇਆ ਪੁੱਤ, ਆ ਜਾ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.